ਮੇਰੋਂ ਮਾਰੇ ਪਾਸੀ ਵਾਰ ਸਾਹਾ ਬਾਬਾ ਦੀਪ ਸਿੰਘ ਦੇ ਅਸੀਂ ਵਾਰ ਸਾਹਾ ਬਾਬਾ ਦੀਪ ਸਿੰਘ ਦੇ ਇਹੋ ਕਰਦੇ ਹਾਂ ਇਕਰਾਰ ਲੋਕੋ ਓਏ ਇਥੇ ਹੱਸ ਹੱਸ ਜਾਣਾ ਵਾਰ ਜਾਂਦੇ ਨਹੀਂਓ ਕਰਦੇ ਰਤਾ ਪਰਵਾ ਲੋਕੋ ਨਹੀਂਓ ਕਰਦੇ ਰਤਾ ਪਰਵਾ ਲੋਕੋ ਹੋ ਬਾਜਾਂ ਵਾਲਿਆ ਤੇਰੇ ਸਕੂਲ ਅੰਦਰੇ ਕਲ ਗਿਆ ਵਾਹ ਨਰੇ ਸਕੂਲੇ ਅੰਦਰ ਹੋ ਪਤਾ ਲੱਗਿਆ ਲੱਗਦੀ ਫੀਸ ਕੋਈ ਨਾ ਵਾਹ ਵਾਹ ਹੋ ਸੁਬਾ ਸੁਣ ਕੇ ਮੈਂ ਮੀਆਂ ਹੋਇਆ ਦਾਖਲ ਵਾਹ ਜੀ ਵਾਹ ਸਬਤ ਸੁਣ ਕੇ ਮੈਂ ਮੀਆਂ ਹੋਇਆ ਦਾਖਲ ਪੜਨ ਵਾਲੇ ਕੋਈ ਵੀ 33 ਕੋਈ ਨਾ ਮਾਰਿੰਦੇ ਗਾਜਾਂ ਵਿੱਚ ਜਮਾਤ ਦੇ ਅੰਦਰ ਤੇ ਪੜਨ ਵਾਲਿਆਂ ਦੇ ਧਣਾ ਤੇ ਕੀਸ ਕੋਈ ਨਾ ਬਾਜਾਂ ਵਾਲਿਆ ਤੇਰੀਆਂ ਤੂੰ ਜਾਣੇ ਤੇ ਕਰ ਸਕਦਾ ਦਾਤਾ ਤੇਰੀ ਰੀਸ ਕੋਈ ਨਾ ਮ ਦਿੱਤਿਆ ਆਵਾਜ਼ ਨਹੀਂ ਦਮ ਮਿਲ ਧੋਣੇ ਤੋਤਿਆਂ ਆਵਾਜ਼ ਨਹੀਂ ਧੋਏ ਜਾਂਦੇ ਬਿਨਾਂ ਖੁਸ਼ੀ ਤੇ ਹੱਸਿਆ ਨਹੀਂ ਜਾਂਦਾ ਤੇ ਬਾਜ ਗਮਾਂ ਦੇ ਰੋਣੇ ਨਹੀਂ ਰੋਏ ਓ ਦਰਦ ਆਵਾਜ਼ ਨਾਲ ਸੀਨੇ ਵਿੱਚ ਛੇਕ ਪੈਂਦੇ ਛੇਕਾਂ ਆਵਾਜ਼ ਨਾਲ ਮੋਤੀ ਪਰੋਏ ਜਾਂਦੇ ਓ ਲੱਗੇ ਦਾਗ ਗੁਲਾਮੀ ਦੇ ਕੌਮੇ ਅੰਦਰ ਆ ਅਣਖੀ ਜੋਦਿਆਂ ਆਵਾਜ਼ ਨਹੀਂ ਧੋਏ ਜਾਂਦੇ ਬੋਲੇ ਆ ਨਾ ਫਤੂਰੀ ਅਗੱ ਹਉ ਛੱਡ ਗੜੀ ਚਮਕੌਰ ਦੀ ਬਈ ਛੱਡ ਦੇ ਗੜੀ ਚਮਕੌਰ ਦੀ ਤੁਰ ਚੱਲਿਆ ਮਾਹੀ ਛੱਡ ਗੜੀ ਚਮਕੌਰ ਦੀ ਤੁਰ ਚੱਲਿਆ ਮਾਹੀ ਮਿੱਠਾ ਕਰਕੇ ਮੰਨ ਲਿਆ ਸੀ ਹੁਕਮ ਇਲਾਹੀ ਰਾਤ ਹਨੇਰੀ ਕੜ ਕੇ ਦੀ ਬਿਜਲੀ ਅਸਮਾਨੀ ਮਾਛੀ ਵੜ ਪਹੁੰਚ ਗਈ ਪੁੱਤਰਾ ਦੇ ਨਾਨੀ ਮਾਛੀਵਾੜ ਪਹੁੰਚ ਗਏ ਪੁੱਤਰਾ ਇਦਨੀ ਹੋ ਕੋੜੀ ਚੜ ਗਏ ਮੌਤ ਦੀ ਅੱਖੀਆਂ ਦੇ ਤਾਰੇ ਮੌਤ ਦੀ ਅੱਖੀਆਂ ਦੇ ਤਾਰੇ ਵਜਦੇ ਵਿੱਚ ਚਮਕਾਉਰਦੇ ਰਣਜੀਤ ਨਗਾਰੇ ਵੜ ਵੜ 70 ਪਾ ਦਿੱਤੇ ਉੱਥੇ ਵੜ ਵੜ 70 ਪਾ ਦਿੱਤੇ ਕਰ ਯੰਗ ਮਦਾਨੀ ਮਾਛਿਵਾੜ ਪਹੁੰਚ ਗਏ ਪੁੱਤਰਾ ਮੇਰੇ ਦਾਨੀ ਉਹ ਮਾਛਿਵਾੜ ਪਹੁੰਚ ਗਏ ਪੁੱਤਰਾ ਜੇ ਨੰ ਕਲਮ ਦਾ ਕਰਜ ਸਿਰ ਤੋਂ ਉਸ ਸਮੇ ਸਮੇ ਖੁਦ ਆਪ ਉਤਾਰਦੇ ਰਹੇ ਗੱਲ ਦੀ ਧਰ ਕੌਮ ਦਾ ਕਰਜ ਸਿਰ ਤੋਂ ਸਮੇ ਸਮੇ ਖੁਦ ਆਪ ਉਤਾਰਦੇ ਰਹੇ ਓਏ ਲੋੜ ਪਈ ਪਿਤਾ ਦੀ ਪਿਤਾ ਦਿੱਤਾ ਲੋੜ ਪਈ ਪੁੱਤਰਾਂ ਦੀ ਪੁੱਤ ਵਾਰਦੇ ਰਹੇ ਆਪਣੇ ਸਿੰਘਾਂ ਨੂੰ ਆਖਦੇ ਸੁਣੋ ਸਿੰਘੋ ਓਏ ਆਪਣੇ ਕਰਜ ਨੂੰ ਐਦਾਂ ਝੁਕਾਈਦਾ ਏ ਆ ਕੌਮ ਰੱਖਣੇ ਦੀ ਜੇਕਰ ਜੰਜ ਚੜਿਆ ਏ ਓਏ ਫਿਰ ਪੁੱਤਾਂ ਦਾ ਨੰਦਰਾ ਪਾਈਦਾ ਏ ਉਹ ਨਾ ਹੱਥ ਦੇ ਵਿੱਚ ਬਾਝ ਸੀ ਨਾ ਕਲਗੀ ਤੋੜਾ ਨੰਗੇ ਪੈਰੀ ਚੱਲ ਪਏ ਨਾ ਜੋੜਾ ਘੋੜਾ ਉਹ ਦਿਨ ਨਾ ਹੱਥ ਦੇ ਵਿੱਚ ਬਾਝ ਸੀ ਨਾ ਕਲਗੀ ਤੋੜਾ ਨੰਗੇ ਪੈਰੀ ਚੱਲ ਪਏ ਨਾ ਜੋੜਾ ਘੋੜਾ ਉਹ ਜਮਾਲੀ ਰੋਲੀ ਰ ਸੀ ਉਹ ਦਿਨ ਜਮਾਲੀ ਰੋਲੀ ਰ ਸੀ ਨਾ ਤੀਰ ਨਿਸ਼ਾਨੀ ਮਾਛੀਵਾੜੇ ਪਹੁੰਚ ਗਏ ਪੁੱਤਰਾ ਦੇ ਦਾਨੀ ਮਾਛੀਵਾੜੇ ਪਹੁੰਚ ਗਏ ਪੁੱਤਰਾ ਦੇ ਦਾਨੀ ਹੱਸ ਹੱਸ ਕੇ ਪਰਿਵਾਰ ਵਾਰ ਕੇ ਕੌਮ ਦਾ ਕਰਜਾ ਸਿਰੋਂ ਤਾਰ ਕੇ ਪੀੜ ਪੁੱਤਾਂ ਦੀ ਵਿੱਚ ਜਿਗਰ ਦੇ ਬਿਰਲਾ ਕੋਈ ਖਲੋ ਸਕਦਾ ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ ਰਾਣਾ ਜੀ ਬਹੁਤ ਬਹੁਤ ਧੰਨਵਾਦ ਕਿਉਂਕਿ ਬਾਬਾ ਜੀ ਨੂੰ ਬਹੁਤ ਇਤਿਹਾਸ ਜਾਣਦਾ ਬਾਬਾ ਜੀ ਬਹੁਤ ਸਨਕਾਰ ਸੁਣਾ ਕੇ ਸੁਣਾ ਦਿਓ ਰੂੜਾ ਉੱਤੇ ਮਿੱਠਾ ਕਰਕੇ ਮੰਨ ਲਿਆ ਸਤ ਗੁਰ ਨੇ ਪਾਣਾ ਹਉ ਮਿੱਠਾ ਕਰਕੇ ਮੰਨ ਲਿਆ ਸਤ ਗੁਰ ਨੇ ਪਾਣਾ ਮੁਖੜੇ ਉੱਤੇ ਉਤਰਿਆ ਮੁਖੜਾ ਫੀ ਨੂਰ ਰਹਣੀ ਮਾਛੀ ਵਾਲੇ ਪਹੁੰਚ ਗਏ ਪੁੱਤਰਾ ਦੇ ਦਾਨੀ ਮਾਛੀ ਵਾਲੇ ਪਹੁੰਚ ਗਏ ਪੁੱਤਰਾ ਦੇ ਦੰ ਓਏ ਦੁਨੀਆ ਤਾਂ ਲੜਦੀ ਏ ਜਾਂ ਤਖਤ ਜਾਂ ਤਾਜ ਲਈ ਓਏ ਦੁਨੀਆ ਤਾਂ ਲੜਦੀ ਏ ਜਾਂ ਤਖਤ ਜਾਂ ਤਾਜ ਲਈ ਦਸ਼ਮੇਸ਼ ਪਿਤਾ ਲੜਿਆ ਇਸ ਪੱਗ ਦੀ ਇਲਾਜ ਲਈ ਦਸ਼ਮੇਸ਼ ਪਿਤਾ ਲੜਿਆ ਇਸ ਪੱਗ ਦੀ ਇਲਾਜ ਲਈ ਇਸ ਪੱਗ ਦੀ ਖਾਤਰ ਹੀ ਸਾਜੇ ਪੰਜ ਪਿਆਰੇ ਸੀ ਇਹ ਪੱਗ ਦੀ ਖਾਤਰ ਵਾਰੇ ਅੱਖੀਆਂ ਦੇ ਤਾਰੇ ਜਿੰਦਗਾਨੀ ਹਸਨਪੁਰੀ ਓਏ ਪੱਗ ਲੈ ਖੇਲਾਈ ਏ ਸਰਵੰਸ ਲੋਟਾ ਦਿੱਤਾ ਪਰ ਪੱਗ بچਾਈ ਏ ਸਰਕਾਰ ਇਹਨੂੰ ਪੱਗ ਨਾ ਸਮਝ ਲੈਣਾ ਕੋਈ ਰਸਮ ਰਿਵਾਜ ਲਈ ਦਸ਼ਮੇਸ਼ ਪਿਤਾ ਲੜਿਆ ਇਸ ਪੱਗ ਦੀ ਲਾਜ ਲਈ ਦਸ਼ਮੇਸ਼ ਪਿਤਾ ਲੜਿਆ ਇਸ ਪੱਗ ਦੀ ਲਾਜ ਲਈ ਹੋ ਜੋਰੇ ਸਿੰਘਾ ਸਤਗੁਰੂ ਜੋਰੇ ਸਿੰਘਾ ਸਤਗੁਰੂ ਚੱਕ ਦੇਣ ਬਲੇਖਾ ਧਰਮ ਰਾਜ ਨਹੀਂ ਮੰਗਦਾ ਗੁਰਸਿੱਖ ਤੋਂ ਲਿਖਾ ਹੋ ਜੋਰੇ ਸਿੰਘਾ ਸਤਗੁਰੂ ਚੱਕ ਦੇਣ ਬਲੇਖਾ ਲਿਖਾ ਧਰਮ ਰਾਜ ਨਹੀਂ ਮੰਗਦਾ ਗੁਰਸਿੱਖ ਤੋਂ ਲਿਖੀ ਸੀ